ਜੋਗਿੰਦਰ ਸਿੰਘ ਭੈਣੀ ਮਹਾਰਾਜ ਤੋਂ ਜੀ।
ਹਾਂਜੀ ਵੀਰ ਜੀ, ਆਪਾਂ ਤੁਹਾਨੂੰ ਪੰਜ ਜੂਸ ਦਿੱਤੇ ਸੀ, ਇੱਕ ਬੋਡੀ ਸਰਵਿਸ ਦਿੱਤਾ ਸੀ। ਇਹ ਵਰਤਣ ਤੋਂ ਪਹਿਲਾਂ ਤੁਹਾਨੂੰ ਪ੍ਰੋਬਲਮਾਂ ਕੀ ਕੀ ਸੀਗੀਆਂ?
ਪ੍ਰੋਬਲਮ ਹੈ ਖਾਂਸੀ ਦੀ, ਤੁਰਿਆ ਨਹੀਂ ਜਾਂਦਾ ਸੀ ਜੀ, ਬੈਠੇ ਨਹੀਂ ਨਾ ਰੋਟੀ ਖਾਧੀ ਜਾਂਦੀ ਸੀ ਜੀ।
ਠੀਕ ਹੈ ਜੀ। ਕੀ
ਅਤੇ ਚੱਕਰ ਵਾਲੇ ਆਉਂਦੇ ਤੇ ਜੀ।
ਇਹ ਚੱਕਰ ਆਉਂਦੇ ਸੀਗੇ?
ਹਾਂ, ਚੱਕਰ ਆਉਂਦੇ ਸੀ।
ਇਹ ਕਿੰਨੇ ਟਾਈਮ ਤੋਂ ਸੀ ਪ੍ਰੋਬਲਮ ਆ ਤੁਹਾਨੂੰ ਜੀ?
ਇਹ ਹੋ ਗਏ ਜੀ ਦੋ ਸਾਲ ਜੀ।
ਅੱਛਾ, ਦੋ ਸਾਲ ਤੋਂ ਪ੍ਰੋਬਲਮਾਂ ਹੈਗੀਆਂ ਸੀਗੀਆਂ।
ਹਾਂ, ਦੋ ਸਾਲ ਤੋਂ।
ਠੀਕ, ਇਹ ਤੁਸੀਂ ਕਿਤੇ ਦਿਖਾਇਆ ਪਹਿਲਾਂ ਕਿਸੇ ਨੂੰ ਜਾਂ ਇਹਦੀ ਮੈਡੀਸਨ?
ਪਹਿਲਾਂ ਬਹੁਤ ਡਾਕਟਰਾਂ ਨੂੰ ਦਿਖਾਇਆ ਜੀ।
ਅੱਛਾ, ਕਿਵੇਂ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਜੀ ਤੁਹਾਡਾ?
ਬਸ ਮਾੜਾ ਮੋਟਾ ਪੈਂਦਾ ਸੀ ਜੀ, ਕੋਈ ਜ਼ਿਆਦਾ ਨਹੀਂ ਪੈਂਦਾ ਸੀ ਜੀ।
ਠੀਕ ਹੈ ਜੀ।
ਹਾਂਜੀ।
ਜਿਵੇਂ ਤੁਹਾਡਾ ਕੰਮ ਕਰਨ ਦੇ ਵਿੱਚ ਕੀ ਸਥਿਤੀ ਸੀ ਜਾਂ ਕੀ ਤੁਹਾਡੇ ਪ੍ਰੋ
ਕੁਛ ਨਹੀਂ ਸੀ, ਹੁੰਦਾ ਹੀ ਨਹੀਂ ਸੀ ਜੀ ਕੰਮ ਤਾਂ, ਕੁਛ ਵੀ ਨਹੀਂ ਹੁੰਦਾ ਸੀ ਜੀ।
ਠੀਕ ਹੈ ਜੀ।
ਬਸ ਫੜ ਕੇ ਬਹਾਉਂਦੇ ਤੇ ਜੀ।
ਅੱਛਾ, ਫੜ ਕੇ ਬਹਾਉਂਦੇ ਸੀਗੇ?
ਹਾਂਜੀ।
ਬਾਹਰ ਅੰਦਰ ਲੈ ਕੇ ਜਾਂਦੇ ਸੀਗੇ?
ਤਾਂ ਵੀ ਨਾਲ ਜਾਂਦੇ ਸੀ ਫੜ ਕੇ।
ਨਾਲ ਜਾਂਦੇ ਸੀ, ਫੜ ਕੇ ਬੈਠਦੇ ਸੀਗੇ।
ਫੜ ਕੇ ਬਹਿੰਦੇ ਸੀ।
ਠੀਕ ਹੈ। ਇਹ ਪ੍ਰੋਬਲਮ ਕਿੰਨੇ ਟਾਈਮ ਤੋਂ ਜੀ ਤੁਹਾਨੂੰ ਫੜ ਕੇ ਲੈ ਕੇ ਜਾਂਦੇ ਜਿਹੜੀ?
ਜੇ ਉਦੋਂ ਦੋ ਸਾਲ ਤੋਂ ਹੀ ਹੈ ਜੀ। ਜੇ ਥੱਲੇ ਬਹਿ ਜਾਂਦਾ ਸੀ ਤਾਂ ਉੱਠਿਆ ਨਹੀਂ ਜਾਂਦਾ ਸੀ ਜੀ।
ਦੋ ਠੀਕ ਹੈ ਜੀ।
ਖੜ੍ਹਾ ਨਹੀਂ ਹੋਇਆ ਸੀ ਜੇ ਦੋ ਜੇ ਖੜ੍ਹਾ ਵੀ ਹੋ ਜਾਂਦਾ ਸੀ ਤਾਂ ਵੀ ਸਹਾਰੇ ਤੋਂ ਬਿਨਾਂ ਖੜ੍ਹਿਆ ਨਹੀਂ ਜਾਂਦਾ ਸੀ।
ਠੀਕ। ਤੋਰਾ ਫੇਰਾ ਕਿੰਨਾ ਕਰ ਲੈਂਦੇ ਸੀ ਪਹਿਲਾਂ ਕਿ ਜਮੀ ਨਹੀਂ ਹੁੰਦਾ?
ਤਾਂ ਹੁੰਦਾ ਨਹੀਂ ਸੀ ਜੀ, ਜਮੀ ਨਹੀਂ ਹੁੰਦਾ ਸੀ।
ਜਮੀ ਨਹੀਂ ਹੁੰਦਾ ਸੀ। ਜਿਵੇਂ ਆਪਣਾ ਤੁਸੀਂ ਪੰਜ ਜੂਸ ਵਰਤੇ, ਬੋਡੀ ਸਰਵਿਸ ਵਰਤਿਆ, ਇਹਦੇ ਨਾਲ ਕੀ ਫਰਕ ਪਿਆ ਤੁਹਾਨੂੰ?
ਇਹਦੇ ਨਾਲ ਤਾਂ ਜੀ ਹੁਣ ਮੈਂ ਟਰੈਕਟਰ ਵੀ ਚਲਾਉਣ ਲੱਗ ਗਿਆ ਜੀ, ਮੋਟਰਸਾਈਕਲ ਵੀ ਚਲਾਉਣਾ, ਵਾਹੀ ਸਾਰੀ ਕਰੀ ਹੈ।
ਅੱਛਾ। ਅੱਛਾ, ਪਹਿਲਾਂ ਤਾਂ ਜਾਣੀ ਕਿ ਸਹਾਰੇ ਨਾਲ ਬਹਿੰਦੇ, ਉਹਨੂੰ ਖੁਦ ਚਲਾਉਂਦੇ ਹੋ?
ਅੱਜ ਖੁਦ ਚਲਾਉਣਾ ਜੀ, ਆਪ ਆਪਦੇ ਆਪ ਚੜ੍ਹਦੇ ਜੀ, ਆਪਦੇ ਆਪ ਉਤਰਦੇ ਜੀ।
ਠੀਕ। ਮੋਟਰਸਾਈਕਲ ਵਗੈਰਾ ਵੀ ਚਲਾ ਲੈਂਦੇ ਹੋ?
ਹਾਂ, ਪੈਂਤੀ ਦਿਨ ਹੋਏ ਨੇ ਅੱਜ ਵੀ।
ਤੋਰਾ ਫੇਰਾ ਵਧੀਆ ਕਰ ਲੈਂਦੇ ਹੋ ਜੀ?
ਵਧੀਆ ਤੋਰਾ ਫੇਰਾ ਜੀ।
ਹੁਣ ਕਿੰਨਾ ਕੁ ਤੁਰ ਫਿਰ ਲੈਂਦੇ ਹੋ ਜੀ?
ਹੁਣ ਤਾਂ ਜੀ ਵਧੀਆ ਤੁਰ ਪੈਂਦੇ ਜੀ, ਥੋੜ੍ਹਾ ਜਿਹਾ ਬਸ ਲੱਤਾਂ 'ਚ ਪ੍ਰੋਬਲਮ ਜੀ ਹੈ ਥੋੜ੍ਹੀ ਜਿਹੀ, ਬਾਕੀ ਵਧੀਆ ਪਿਆ, ਰੋਟੀ ਵੀ ਵਧੀਆ ਹਜ਼ਮ ਹੁੰਦੀ ਹੈ ਜੀ।
ਠੀਕ ਹੈ, ਬਾਕੀ ਵਧੀਆ ਤੁਰੇ ਫਿਰਦੇ ਹੋ ਤੁਸੀਂ? ਠੀਕ ਹੈ ਜੀ। ਕੀ ਕਹਿਣਾ ਚਾਹੁੰਦੇ ਹੋ ਪਰਿਵਾਰਾਂ ਨੂੰ ਜਿਨ੍ਹਾਂ ਨੂੰ ਦਿੱਕਤਾਂ ਨੇ ਜੀ?
ਮੈਂ ਕਹਿੰਦਾ ਜੀ ਬਹੁਤ ਵਧੀਆ ਚੀਜ਼ ਹੈ ਵੀ ਵਰਤ ਕੇ ਦੇਖਣ ਇੱਕ ਵਾਰੀ ਜੀ।
ਠੀਕ ਹੈ ਜੀ, thank you.